ਹਾਂਜੀ ਪੰਜਾਬ ਵਾਲਿਓ, ਤੁਸੀਂ ਬਈ ਆਪਣਾ ਪੈਸਾ ਕੈਨੇਡਾ ਵਾਲਾ ਚਾਹੇ ਮੁੰਡਾ ਹੋਵੇ ਤੇ ਚਾਹੇ ਹੋਵੇ ਕੁੜੀ, ਬੜਾ ਸੋਚ ਸਮਝ ਕੇ ਲਾਇਆ ਕਰੋ ਬਈ। ਕੁਝ ਕੁ ਦਿਨ ਪਹਿਲਾਂ ਮੈਨੂੰ ਕੁੜੀ ਦੇ, ਮੈਂ ਇੰਨਾ ਨਹੀਂ ਪਤਾ ਕੀਤਾ, ਪਤਾ ਨਹੀਂ ਭਰਾ ਸੀ ਤੇ ਪਤਾ ਨਹੀਂ ਪਿਓ ਸੀਗਾ, ਉਹਦਾ ਫੋਨ ਆਇਆ ਵੀ ਕੁੜੀ ਵਾਲਿਆਂ ਨੇ ਜਿਹੜਾ ਮੁੰਡੇ ਤੇ ਪੈਸੇ ਲਾਏ ਹੋਏ ਸੀਗੇ ਤੇ ਪੈਸੇ ਮੁੰਡੇ ਨੂੰ ਜਿਹੜਾ ਉਹ ਦਿੱਤੇ ਵੀ ਸੀਗੇ ਤੇ ਮੁੰਡਾ ਇੱਧਰ PR ਵੀ ਸੀ। ਉਹ ਤਾਂ ਚਲੋ ਜੀ ਕਾਫੀ ਕੁਝ ਗੱਲਾਂ ਕਰ ਰਹੇ ਸੀ, ਮੈਂ ਤੁਹਾਨੂੰ ਸਾਰੀਆਂ ਨਹੀਂ ਕਰ ਸਕਦਾ ਹਨਾ। ਪਰ ਉਹ ਮੁੰਡਾ ਬਈ ਹੁਣ ਇੱਥੇ ਕਹਿੰਦੇ ਵੀ ਕੁੜੀ ਨੂੰ ਬੁਲਾ ਵੀ ਨਹੀਂ ਰਿਹਾ ਪੰਜਾਬ ਦੇ ਵਿੱਚੋਂ, ਪੈਸੇ ਧੇਲੇ ਵੀ ਉਹਨਾਂ ਦੇ ਲਵਾਤੇ ਤੇ ਇੱਥੇ ਮਾਂ ਪਿਓ ਨੂੰ ਪਤਾ ਵੀ ਲੱਗਿਆ ਪਿਆ ਵੀ ਉਹ ਇੱਥੇ ਕਿਸੇ ਕੁੜੀ ਨਾਲ ਰਹਿ ਵੀ ਰਿਹਾ। ਸੋ ਹਾਲਾਤ ਇਹ ਬਣੇ ਹੋਏ ਆ ਵੀ ਨਾ ਤਾਂ ਰਿਸ਼ਤਿਆਂ ਦੇ ਪ੍ਰਤੀ ਕੁੜੀਆਂ ਸਹੀ ਚੱਲ ਰਹੀਆਂ ਬਈ, ਸਾਰੀਆਂ ਦੀ ਨਹੀਂ ਗੱਲ ਕਰਦਾ, ਜ਼ਿਆਦਾਤਰ ਜਿਹੜੇ ਕੈਨੇਡਾ ਕਨੂਡਾ ਦੇ ਵਿੱਚ ਆ ਗਏ ਨਾ, ਇਨਸਾਨੀਅਤ ਨਾਂ ਦੀ ਇਹਨਾਂ ਦੇ ਵਿੱਚ ਚੀਜ਼ ਤੁਸੀਂ ਮੰਨ ਕੇ ਚੱਲੋ ਵੀ ਜ਼ਿਆਦਾਤਰ ਲੋਕਾਂ ਦੇ ਵਿੱਚ ਇਨਸਾਨੀਅਤ ਤਾਂ ਇਹਨਾਂ ਦੇ ਵਿੱਚੋਂ ਮਰ ਗਈ ਆ। ਠੀਕ ਆ, ਕੁੜੀ ਨੂੰ ਹਨਾ ਉੱਥੇ ਨਾ ਕੋਈ ਡਾਕੂਮੈਂਟ ਸ਼ੇਅਰ ਕਰ ਰਿਹਾ, ਇੱਥੇ ਮਤਲਬ ਕਹਿ ਰਹੇ ਆ ਵੀ ਉਹ ਲਿਵ ਇਨ ਦੇ ਵਿੱਚ ਵੀ ਰਹਿ ਰਿਹਾ। ਮੁੰਡੇ ਦੇ ਸਿਰਫ ਉੱਥੇ ਦਾਦਾ ਦਾਦੀ ਆ, ਉਹ ਕਹਿੰਦੇ ਵੀ ਅਸੀਂ ਤਾਂ ਨਹੀਂ ਮੁੰਡੇ ਨੂੰ ਬੁਲਾਉਣਾ। ਤੇ ਜਦੋਂ ਬਈ ਤੁਸੀਂ ਵਿਆਹ ਕਰਾਉਣਾ ਹੀ ਨਹੀਂ ਹੁੰਦਾ ਜੈਨੂਅਨ ਹਨਾ, ਤੁਸੀਂ ਪੈਸੇ ਹੀ ਦੇਖਣੇ ਹੁੰਦੇ ਆ, ਤਾਂ ਫਿਰ ਬਈ ਤੁਸੀਂ ਆਪਦਾ ਜਿਹੜਾ ਵਿਆਹ ਸ਼ਾਦੀ ਹੈ ਜਿਹੜੀ ਉਹ ਪੰਜਾਬ 'ਚ ਕਰਵਾਇਆ ਹੀ ਨਾ ਕਰੋ, ਚਾਹੇ ਕੁੜੀ ਹੋਵੇ ਤੇ ਚਾਹੇ ਮੁੰਡਾ ਹੋਵੇ। ਤੇ ਇੱਕ ਕੋਈ 10 ਕੁ ਦਿਨ ਪਹਿਲਾਂ ਕੁੜੀ ਦਾ ਫੋਨ ਆਉਂਦਾ ਮੈਨੂੰ, ਵਿਚਾਰੀ ਕਈ ਦਿਨਾਂ ਤੋਂ ਮੈਨੂੰ ਕੰਟੈਕਟ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਹੀ ਸੀ, ਕੋਈ ਆਪਸ਼ਨ ਨਹੀਂ ਆ ਰਹੀ ਸੀਗੀ ਮੇਰੇ ਮੈਸੇਂਜਰ ਦੇ ਉੱਤੇ ਕਾਲ ਕਰਨ ਦੀ। ਤੇ ਚਲੋ ਜੀ ਮੈਂ ਨੰਬਰ ਸ਼ੇਅਰ ਕੀਤਾ ਤੇ ਉਹਨਾਂ ਨਾਲ ਜਿਹੜੀ ਗੱਲ ਹੋ ਗਈ ਤੇ ਕੁੜੀ ਕਹਿ ਰਹੀ ਹੈ ਵੀ ਮੇਰੇ ਨਾਲ ਜਿਹੜੀ ਇੰਗੇਜਮੈਂਟ ਕਰਵਾ ਕੇ ਮੁੰਡਾ ਗਿਆ ਹੋਇਆ ਹੈ ਇੱਧਰ, ਤੇ ਪਿਛਲੇ 4 ਮਹੀਨੇ ਤੋਂ ਕਹਿੰਦੀ ਮੇਰੇ ਨਾਲ ਗੱਲ ਵੀ ਨਹੀਂ ਕਰ ਰਿਹਾ। ਤੇ ਕੁੜੀ ਨੂੰ ਇਹ ਝੂਠ ਬੋਲਿਆ ਜਾ ਰਿਹਾ ਮੁੰਡੇ ਵੱਲੋਂ ਵੀ ਮੈਂ ਤਾਂ ਵਰਕ ਪਰਮਿਟ ਤੇ ਨਹੀਂ ਹੈਗਾ, ਮੇਰਾ ਤਾਂ ਵਰਕ ਪਰਮਿਟ ਵੀ ਐਕਸਪਾਇਰ ਹੋ ਗਿਆ, ਮੈਨੂੰ ਕੰਮ ਨਹੀਂ ਮਿਲਿਆ, ਤੇ ਦੂਜੇ ਨੰਬਰ ਤੇ ਮੇਰੇ ਕੋਲ ਤਾਂ ਕਹਿੰਦਾ ਕੋਈ ਸਿਮ ਵੀ ਹੈ ਨਹੀਂ। ਪਤੰਦਰ ਐਂ ਬਣ ਗਿਆ ਵੀ ਜਿਵੇਂ ਕਿਸੇ ਜਮਾਂ ਗਰੀਬ ਜਿਹੀ ਕੰਟਰੀ ਦੇ ਵਿੱਚ ਆਇਆ ਹੁੰਦਾ ਤੇ ਜਿਵੇਂ ਉੱਥੇ ਕੋਈ ਸਹੂਲਤ ਹੀ ਨਹੀਂ ਹੁੰਦੀ ਹਨਾ, ਵੀ ਨਾ ਕੋਈ ਉਹਨੂੰ ਦੱਸ ਰਿਹਾ ਕੁਛ, ਨਾ ਕੁਛ ਵਿਆਹ ਕਰਾਉਣ ਬਾਰੇ ਦੱਸ ਰਿਹਾ। ਕੁੜੀ ਕੀ ਆ, ਆਪਦੀ ਲਾਈਫ ਆ ਜਿਹੜੀ ਉੱਥੇ ਖੜਾਈ ਬੈਠੀ ਆ ਹਨਾ, ਵੀ ਚੱਲ ਯਾਰ ਵੀ ਮੈਂ ਇੰਗੇਜਮੈਂਟ ਕਰਾਈ ਹੈਗੀ, ਉਹ ਵੇਟ ਕਰੀ ਜਾਂਦੀ ਵੀ ਚੱਲ ਮੈਂ ਵਿਆਹ ਕਰਾਊਂ। ਅਖੀਰ ਨੂੰ ਬਈ ਮੈਂ ਕੁੜੀ ਨੂੰ ਇਹ ਕਹਿ ਦਿੱਤਾ ਹੈਗਾ ਵੀ ਭਰਾ ਵੀ ਤੁਸੀਂ ਆਪਦੀ ਇਨਕੁਆਇਰੀ ਵਗੈਰਾ ਕਰ ਲਓ, ਜਿਹੜੀਆਂ ਗੱਲਾਂ ਮੁੰਡੇ ਨੇ ਤੁਹਾਨੂੰ ਕਹੀਆਂ ਉਹ ਸਾਰੀਆਂ ਦੀਆਂ ਸਾਰੀਆਂ ਝੂਠ ਆ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਇੱਥੇ ਤੁਸੀਂ ਸਿਮ ਨਹੀਂ ਲੈ ਸਕਦੇ। ਮੇਰਾ ਤਾਂ ਜੀ ਸਿਨ ਕਹਿੰਦਾ ਐਕਸਪਾਇਰ ਹੋ ਗਿਆ, ਜੇ ਸਿਨ ਹੀ ਐਕਸਪਾਇਰ ਹੋ ਗਿਆ ਫਿਰ ਉਹ ਟਰੱਕ ਕਿਹੜੇ ਹਿਸਾਬ ਨਾਲ ਚਲਾਈ ਜਾਂਦਾ ਹਨਾ, ਟਰੱਕ ਤਾਂ ਸਿਨ ਤੋਂ ਬਿਨਾਂ ਵੈਸੇ ਹੀ ਨਹੀਂ ਚੱਲਣਾ।
ਸੋ ਟਰੱਕ ਟਰੁੱਕ ਵੀ ਚਲਾਈ ਜਾਂਦਾ, ਕਹਿੰਦਾ ਜੀ ਮੇਰੇ ਕੋਲ ਵਰਕ ਪਰਮਿਟ ਵੀ ਹੈ ਨਹੀਂ, ਚਲਾਈ ਟਰੱਕ ਜਾਂਦਾ, ਬਾਰਡਰਾਂ ਉੱਤੇ ਡੇਲੀ ਲੰਘਦਾ, ਪੁਲਿਸ ਵੀ ਡੇਲੀ ਚੈੱਕ ਕਰਦੀ ਆ, ਪਰ ਕਹਿੰਦਾ ਵਰਕ ਪਰਮਿਟ ਐਕਸਪਾਇਰ ਆ, ਆਊਟ ਆਫ ਸਟੇਟਸ ਆ ਮੈਂ ਤਾਂ ਕਹਿੰਦਾ। ਸੋ ਆਪਦਾ ਬਾਈ ਜੀ ਧਿਆਨ ਨਾਲ ਪੰਜਾਬ ਵਾਲਿਓ, ਕਿਉਂਕਿ ਇਹਨਾਂ ਕੋਲ ਇਨਸਾਨੀਅਤ ਨਾਂ ਦੀ ਚੀਜ਼ ਹੈ ਨਹੀਂ, ਚਾਹੇ ਮੁੰਡੇ ਹੋਣ ਤੇ ਚਾਹੇ ਕੁੜੀਆਂ ਹੋਣ। ਰਿਸ਼ਤੇ ਰੁਸ਼ਤੇਦਾਰੀਆਂ ਬਣਾਉਣੀਆਂ, ਚਾਹੇ ਮੁੰਡਿਆਂ ਨਾਲ ਬਣਾਉਣੀਆਂ ਹਨਾ ਤੇ ਚਾਹੇ ਕੁੜੀਆਂ ਨਾਲ, ਆਪਦਾ ਬਾਈ ਜੀ ਸੋਚ ਸਮਝ ਕੇ ਬਣਾਓ। ਇਨਸਾਨੀਅਤ ਜ਼ਮੀਰ ਇਹਨਾਂ ਦੀ ਜਮਾਂ ਮਰ ਚੁੱਕੀ ਆ ਜ਼ਿਆਦਾਤਰ ਬੰਦਿਆਂ ਦੀ ਬਾਈ। ਸਾਰੇ ਨਾ ਗਲਤ ਸਮਝਿਓ ਜੇ, ਜ਼ਿਆਦਾਤਰ ਬੰਦਿਆਂ ਦੀ। ਆਪਦੀ ਪੂਰੀ ਇਨਕੁਆਇਰੀ ਕਰਕੇ, ਸੋਚ ਕੇ, ਸਮਝ ਕੇ ਜਿਹੜਾ ਰਿਸ਼ਤਾ ਆਪਦਾ ਅੱਗੇ ਤੋਰੋ, ਨਹੀਂ ਤਾਂ ਬਈ ਕੁੜੀਆਂ ਜਿਹੜੀਆਂ, ਜਿਹੜੇ ਮੁੰਡੇ ਇੱਧਰੋਂ ਕਰਾਈ ਜਾਂਦੇ ਆ, ਉਹ ਪੰਜਾਬ 'ਚ ਰੋਈ ਜਾਂਦੀਆਂ। ਜਿਹੜੀਆਂ ਕੋਈ ਮੁੰਡੇ ਕੁੜੀਆਂ ਤੇ ਪੈਸਾ ਪੂਸਾ ਲਾ ਕੇ ਇੱਧਰ ਭੇਜ ਦਿੰਦੇ, ਉਹ ਵੀ ਅਗਾਂਹ ਪੰਜਾਬ 'ਚ ਰੋਈ ਜਾਂਦੇ ਆ ਬਈ। ਜਿਹੜੇ ਹਾਲਾਤ ਆ ਉਹ ਵੱਸੋਂ ਬਾਹਰ ਹੋਏ ਪਏ ਆ। ਸੋ ਆਪਦਾ ਬਾਈ ਜੀ ਸੋਚ ਸਮਝ ਕੇ, ਵੈਸੇ ਵੀ ਸਪਾਊਜ਼ ਵੀਜ਼ੇ ਨੂੰ ਲੈ ਕੇ ਜਿਹੜੀ ਕੈਨੇਡੀਅਨ ਗੌਰਮੈਂਟ ਵੀ ਬਹੁਤ ਜ਼ਿਆਦਾ ਸਖਤ ਆ। ਸਪਾਊਜ਼ ਵੀਜ਼ੇ ਪਤਾ ਨਹੀਂ ਮਿਲਣੇ ਵੀ ਆ ਕਿ ਨਹੀਂ ਮਿਲਣੇ, ਇਹ ਵੀ ਗੱਲਾਂ ਬਾਅਦ ਦੀਆਂ ਰਹਿ ਗਈਆਂ, ਕਿਉਂਕਿ ਜਿਹੜੇ ਸਪਾਊਜ਼ ਵੀਜ਼ੇ ਲੈਣ ਦੇ ਲਈ ਜਿਹੜੀ ਰਿਕੁਆਇਰਮੈਂਟ ਆ ਬਾਈ, ਉਹ ਨੌਕ ਏ ਜੌਬ ਹੋਣੀ ਚਾਹੀਦੀ ਜਾਂ ਨੌਕ 0 ਲੈਵਲ ਦੀ ਹੋਣੀ ਚਾਹੀਦੀ ਆ, ਲਗਭਗ ਮੈਨੇਜਰ ਲੈਵਲ ਦੀ ਜੌਬ ਹੋਣੀ ਚਾਹੀਦੀ। ਤੇ ਹੁਣ ਕੀਤੀ ਤਾਂ ਇਹਨਾਂ ਨੇ ਪਲੱਸ 2 ਹੁੰਦੀ ਆ ਬਾਈ ਜ਼ਿਆਦਾਤਰ। ਹੁਣ ਪਲੱਸ 2 ਵਾਲੇ ਬੰਦੇ ਨੂੰ ਕਿਹੜਾ ਮੈਨੇਜਰ ਜੌਬ ਦੀ ਜੌਬ ਆਫਰ ਕਰ ਦਿੰਦਾ ਹਨਾ? ਜੇ ਮੈਨੇਜਰ ਬਣੂਗਾ ਵੀ ਤਾਂ ਘੱਟੋ ਘੱਟ ਕੋਈ 8-10 ਸਾਲ ਕਿਸੇ ਕੰਪਨੀ 'ਚ ਕੰਮ ਕਰੂਗਾ, ਫੇਰ ਕਿਤੇ ਮੈਨੇਜਰ ਬਣੂਗਾ, ਫੇਰ ਕਿਤੇ ਨਾ ਕਿਤੇ ਤੁਸੀਂ ਕਹਿ ਸਕਦੇ ਆ ਵੀ ਸਪਾਊਜ਼ ਕੇਸ ਤੇ ਜਿਹੜਾ ਕੋਈ ਆ ਸਕਦਾ। ਸੋ ਸਾਰੇ ਨਹੀਂ ਬਈ, ਗਲਤ ਨਾ ਸਮਝਿਓ ਜੇ, ਸਾਰੇ ਨਹੀਂ, ਪਰ ਜ਼ਿਆਦਾਤਰ ਤੁਸੀਂ ਕੇਸ ਇਦਾਂ ਦੇ ਜਿਹੜੇ ਦੇਖਣ ਨੂੰ ਵੇਖ ਰਹੇ ਹੋ ਅੱਜ ਕੱਲ੍ਹ, ਤੇ ਥੋੜ੍ਹਾ ਜਿਹਾ ਬਾਈ ਪੰਜਾਬ ਵਾਲਿਓ ਸੋਚ ਸਮਝ ਕੇ ਚੱਲੋ।